ਰਹੇ ਹੋ ਤੁਸੀਂ ਤੇ ਮੈਂ ਹਾਂ ਨੂਰ ਵਰਜੋਤ। ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਵੱਡੀ ਖਬਰ ਨਵਜੋਤ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। ਹਜੇ ਜੇਲ੍ਹ ਤੋਂ ਆਇਆਂ ਨੂੰ 2 ਦਿਨ ਹੋਏ ਨੇ, ਪਰ ਵੱਡਾ ਝਟਕਾ ਜਿਹੜਾ ਕਹਿ ਸਕਦੇ ਹਾਂ ਨਵਜੋਤ ਸਿੰਘ ਸਿੱਧੂ ਨੂੰ ਇੱਥੇ ਲੱਗਿਆ। ਦੱਸ ਦਈਏ ਕਿ ਸੁਰੱਖਿਆ ਨਵਜੋਤ ਸਿੰਘ ਸਿੱਧੂ ਦੀ ਘਟਾ ਦਿੱਤੀ ਗਈ ਹੈ। ਜਿੱਥੇ ਪਹਿਲਾਂ ਜਿਹੜੀ ਸੁਰੱਖਿਆ ਸੀਗੀ Z+ ਸੀਗੀ ਤੇ ਹੁਣ ਜਿਹੜੀ ਹੈ Y+ ਕਰ ਦਿੱਤੀ ਗਈ ਹੈ। ਇਸ ਵੇਲੇ ਦੀ ਅਹਿਮ ਖਬਰ ਨਵਜੋਤ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪਹਿਲਾਂ ਸੁਰੱਖਿਆ ਦੇ ਵਿੱਚ 25 ਬੰਦੇ ਸੀਗੇ ਤੇ ਹੁਣ 12 ਬੰਦੇ ਨਵਜੋਤ ਸਿੰਘ ਸਿੱਧੂ ਦੇ ਨਾਲ ਹੋਣਗੇ। ਜੇਕਰ ਗੱਲ ਕਰ ਲਈਏ ਤਾਂ ਜੇਲ੍ਹ ਜਾਣ ਤੋਂ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਦੇ ਕੋਲੇ Z+ security ਸੀਗੀ, 25 ਬੰਦੇ ਜਿਹੜੇ ਹੈਗੇ ਸੀਗੇ, ਤੇ ਹੁਣ ਜਦੋਂ ਜੇਲ੍ਹ ਤੋਂ ਬਾਹਰ ਆਏ ਨੇ ਤਾਂ ਵੱਡਾ ਝਟਕਾ ਉਹਨਾਂ ਨੂੰ ਇਹ ਲੱਗ ਗਿਆ ਕਿ ਹੁਣ 12 ਬੰਦੇ ਉਹਨਾਂ ਦੀ ਸੁਰੱਖਿਆ ਕਰਨਗੇ। ਸੋ ਜਾਣਕਾਰੀ ਮੁਤਾਬਿਕ ਜੇ ਦੱਸ ਦਈਏ ਤਾਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਕੋਲ Y+ security ਦਿੱਤੀ ਗਈ ਸੀ ਜਦੋਂ ਉਹ ਮੰਤਰੀ ਹੁੰਦੇ ਸੀਗੇ, ਪਰ ਕਾਂਗਰਸ ਸਰਕਾਰ ਦੇ ਸਮੇਂ ਕੇਂਦਰ ਦਾ ਉਹਨਾਂ ਦੇ ਉੱਪਰ ਹਮਲਾ ਕਰਨ ਦੀ ਆਸ਼ੰਕਾ ਜਿਹੜੀ ਜਤਾਈ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ Z+ security ਦੇ ਦਿੱਤੀ ਗਈ ਹੈ। ਔਰ ਉਸ ਤੋਂ ਬਾਅਦ ਜੇਲ੍ਹ ਗਏ, ਉਸ ਤੋਂ ਬਾਅਦ ਜਿਹੜੀ ਸੀਗੀ Z+ security ਉਦੋਂ ਤੱਕ ਵੀ ਸੀਗੀ, ਪਰ 10.5 ਮਹੀਨਿਆਂ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਉਹਨਾਂ ਦੀ ਸੁਰੱਖਿਆ ਘਟਾ ਦਿੱਤੀ ਗਈ ਹੈ। ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੇ ਇਸ ਨੂੰ ਲੈ ਕੇ ਸਟੇਟ ਗਵਰਨਮੈਂਟ ਜਾਂ ਜਿਹੜੀ ਕੇਂਦਰ ਸਰਕਾਰ ਦੇ ਉੱਪਰ ਨਿਸ਼ਾਨਾ ਸਾਧਿਆ। ਉਹਨਾਂ ਨੇ ਇੱਕ ਬਾਈਟ ਦਿੰਦਿਆਂ ਮੀਡੀਆ ਨੂੰ ਇਹ ਵੀ ਕਿਹਾ ਸੀਗਾ ਕਿ ਮੇਰੀ ਸੁਰੱਖਿਆ ਘਟਾ ਦਿੱਤੀ ਗਈ ਹੈ, ਪਹਿਲਾਂ ਇੱਕ ਸਿੱਧੂ ਮਰਵਾ ਦਿੱਤਾ ਸੀਗਾ ਤੇ ਹੁਣ ਦੂਜਾ ਸਿੱਧੂ ਮਰਵਾ ਦਿਓ। ਤੇ ਹੁਣ ਜੇ ਗੱਲ ਕਰ ਲਈਏ ਤਾਂ ਸੁਰੱਖਿਆ ਉਹਦੀ 25 ਸੀਗੇ ਪਹਿਲਾਂ, ਤਾਂ ਹੁਣ ਜਿਹੜੇ ਨੇ 12 ਹੋ ਗਏ ਨੇ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਦੀ ਰਿਹਾਈ ਹੋਈ ਸੀਗੀ ਸ਼ਨੀਵਾਰ ਨੂੰ 2 ਦਿਨ ਪਹਿਲਾਂ, ਤਾਂ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਆਏ ਤਾਂ ਹੁਣ ਜਿਹੜਾ ਉਹਨਾਂ ਨੂੰ ਵੱਡਾ ਝਟਕਾ ਲੱਗਿਆ। ਜੇਲ੍ਹ ਜਾਣ ਤੋਂ ਪਹਿਲਾਂ ਜੇ ਗੱਲ ਕਰ ਲਈਏ, ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦੇ ਕੋਲ 25 ਅਧਿਕਾਰੀ ਸੀਗੇ, ਇਹਨਾਂ ਦੇ ਵਿੱਚ 2 ਡਰਾਈਵਰ ਸੀਗੇ, ਇੱਕ PSO ਸੀ, 22 ਸੁਰੱਖਿਆ ਅਧਿਕਾਰੀ ਸ਼ਾਮਿਲ ਸੀਗੇ। ਸੁਰੱਖਿਆ ਨੂੰ ਘਟਾ ਕੇ 12 ਕਰ ਦਿੱਤਾ ਗਿਆ, ਜਿਸ ਦੇ ਵਿੱਚ 2 ਹਾਊਸ ਗਾਰਡ ਸ਼ਾਮਿਲ ਨੇ। ਸਿੱਧੂ ਦੀ ਸੁਰੱਖਿਆ ਦੇ ਵਿੱਚ ਹੁਣ ਜ਼ਿਲ੍ਹਾ ਪੁਲਿਸ ਤੇ ਭਾਰਤੀ ਰਿਜ਼ਰਵ ਬਟਾਲੀਅਨ ਦੇ ਹੀ ਜਵਾਨ ਨੇਗੇ। ਜੇਲ੍ਹ ਦੇ ਵਿੱਚ ਰਿਹਾ ਹੋਣ ਤੋਂ ਬਾਅਦ ਸਿੱਧੂ ਨੇ ਆਪਣੀ ਸੁਰੱਖਿਆ ਦਾ ਮੁੱਦਾ ਵੀ ਚੱਕਿਆ ਸੀਗਾ। ਉਹਨਾਂ ਨੇ ਕਿਹਾ ਕਿ ਸਾਡੀ ਸੁਰੱਖਿਆ ਸਰਕਾਰ ਵਾਪਸ ਲੈਣਾ ਚਾਹੁੰਦੀ ਹੈ, ਮੈਨੂੰ ਮਰਵਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਪਰ ਫਿਰ ਵੀ ਮੈਂ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਰਵਾਂਗਾ, ਪੰਜਾਬ ਦੇ ਮੁੱਦਿਆਂ ਨੂੰ ਇਸੇ ਤਰ੍ਹਾਂ ਜਿਹੜਾ ਚੱਕਦਾ ਰਵਾਂਗਾ। ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਇਸ ਨੂੰ ਲੈ ਕੇ ਕੋਈ ਵੀ ਪੁਲਿਸ ਅਧਿਕਾਰੀ ਦੇ ਵੱਲੋਂ ਜੇ ਗੱਲ ਕਰ ਲਈਏ ਸਿੱਧੇ ਤੌਰ ਤੇ ਕੋਈ ਪੁਸ਼ਟੀ ਜਿਹੜੀ ਨਹੀਂ ਕੀਤੀ ਗਈ ਹੈ, ਪਰ ਜੋ ਜਾਣਕਾਰੀ ਨਿਊਜ਼ ਰਿਪੋਰਟ ਦੇ ਅਕੋਰਡਿੰਗ ਜੋ ਸਾਹਮਣੇ ਆ ਰਹੀ ਹੈ ਕਿ ਸਿੱਧੂ ਦੀ ਸੁਰੱਖਿਆ ਜਿਹੜੀ ਘਟਾ ਦਿੱਤੀ ਗਈ ਹੈ। ਇਸ ਵੇਲੇ ਸਿੱਧੂ ਨੂੰ ਵੱਡਾ ਝਟਕਾ ਲੱਗਿਆ। ਦੱਸ ਦਈਏ ਕਿ ਹੁਣ ਜਿਹੜੇ ਨਵਜੋਤ ਸਿੰਘ ਸਿੱਧੂ ਨੇ ਕੁਝ ਸਮੇਂ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਘਰ ਵੱਲ ਰਵਾਨਾ ਹੋਣਗੇ, ਮੂਸਾ ਪਿੰਡ ਜਾਣਗੇ। ਔਰ ਉਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਖਬਰ ਇਹ ਆ ਗਈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹਨਾਂ ਦੀ ਸੁਰੱਖਿਆ ਘਟਾ ਦਿੱਤੀ ਗਈ, ਤਕਰੀਬਨ 12 ਜਿਹੜੇ ਜਵਾਨ ਹੋਣਗੇ। ਔਰ ਉੱਥੇ ਜੇ ਗੱਲ ਕਰ ਲਈਏ ਪਹਿਲਾਂ Z+ ਜਿਹੜੀ ਸਿਕਿਉਰਿਟੀ ਸੀਗੀ ਤੇ ਹੁਣ Y+ security Navjot Singh Sidhu ਨੂੰ ਮਿਲੀ ਹੈ, ਜਿਹਦੇ ਵਿੱਚ 25 ਦੀ ਥਾਂ 12 ਬੰਦੇ ਹੋਣਗੇ। ਔਰ ਜੇਕਰ ਗੱਲ ਕਰ ਲਈਏ ਜਿਹੜੀ ਸਿਕਿਉਰਿਟੀ ਹੁੰਦੀ ਹੈ ਬਹੁਤ ਹੀ ਘੱਟ ਲੋਕਾਂ ਨੂੰ ਮਿਲਦੀ ਹੈ। ਜੇ ਗੱਲ ਕਰ ਲਈਏ ਤਾਂ ਜਿਹੜੀ Z+ security ਹੁੰਦੀ ਹੈ, ਹਾਈ ਪ੍ਰੋਫਾਈਲਸ ਨੂੰ ਮਿਲਦੀ ਹੈ, ਜਿਨ੍ਹਾਂ ਨੂੰ ਡਰ ਹੁੰਦਾ ਹੈ ਕਿ ਉਹਨਾਂ ਨੂੰ ਕੋਈ ਖਤਰਾ ਨਾ ਹੋ ਜਾਵੇ, ਜਾਂ ਮੰਤਰੀ ਤੱਕ ਜੇਕਰ ਗੱਲ ਕਰ ਲਈਏ ਤਾਂ ਪੀਐਮ ਮੋਦੀ ਦੇ ਕੋਲ ਵੀ ਜਿਹੜੀ Z+ security. ਉੱਥੇ ਜੇ ਗੱਲ ਕਰ ਲਈ ਤਾਂ ਸਿਕਿਉਰਿਟੀ ਦੇ ਅਕੋਰਡਿੰਗ ਜਿਹੜੀਆਂ ਤਿੰਨ, ਮਾਫ ਕਰਨਾ, 6 ਸ਼੍ਰੇਣੀਆਂ ਜਿਹੜੀਆਂ ਵੱਡੀਆਂ ਹੁੰਦੀਆਂ, ਉਹਨਾਂ ਦੇ ਅਕੋਰਡਿੰਗ ਜਿਹੜੀ ਹੈ ਸਿਕਿਉਰਿਟੀ ਦਿੱਤੀ ਜਾਂਦੀ ਹੈ। ਨਵਜੋਤ ਸਿੰਘ ਸਿੱਧੂ ਦੀ ਸਿਕਿਉਰਿਟੀ ਦੂਸਰੇ ਨੰਬਰ ਤੇ ਸੀਗੀ, Z+ security ਸੀਗੀ, ਔਰ ਹੁਣ ਜਿਹੜੀ ਉਹ ਸਿਕਿਉਰਿਟੀ ਘਟਾ ਕੇ ਤੀਜੇ ਨੰਬਰ ਤੇ, ਯਾਨੀ ਕਿ Y+ security Navjot Singh Sidhu ਨੂੰ ਦੇ ਦਿੱਤੀ ਗਈ ਹੈ। ਇਸ ਵੇਲੇ ਨਵਜੋਤ ਸਿੰਘ ਸਿੱਧੂ ਨੂੰ ਬੇਹੱਦ ਹੀ ਵੱਡਾ ਝਟਕਾ ਲੱਗਿਆ।